ਐਡਵੋਕੇਟ ਧਾਮੀ ਨੇ ਕਿਹਾ ਹੈ ਕਿ ਜਰਨੈਲ ਸਿੰਘ ਭਿੰਡਰਾਂਵਾਲਾ ਸੰਤ ਸੀ, ਨਾ ਕਿ ਅੱਤਵਾਦੀ। ਉਹਨਾਂ ਕਿਹਾ ਕਿ ਭਿੰਡਰਾਂਵਾਲਾ ਇੱਕੀਵੀਂ ਸਦੀ ਦੇ ਮਹਾਨ ਸ਼ਹੀਦ ਸੀ ਔਰ ਭਿੰਡਰਾਂਵਾਲਾ ਨੂੰ ਅੱਤਵਾਦੀ ਕਹਿਣ ਤੇ ਅਸੀਂ ਚੁੱਪ ਨਹੀਂ ਬੈਠਾਂਗੇ। ਐਡਵੋਕੇਟ harjinder singh dhami ਅੱਜ ਗੋਇੰਦਵਾਲ ਸਾਹਿਬ ਵਿਖੇ ਪਹੁੰਚੇ ਹੋਏ ਸੀ, ਇੱਕ ਸਮਾਗਮ ਨੂੰ ਸੰਬੋਧਨ ਕਰ ਰਹੇ ਸੀ। ਇਸ ਮੌਕੇ ਉਹਨਾਂ ਕੰਗਨਾ ਰਣੌਤ ਵੱਲੋਂ ਜਰਨੈਲ ਸਿੰਘ ਭਿੰਡਰਾਂਵਾਲਾ ਭਿੰਡਰਾਂਵਾਲਾ ਬਾਰੇ ਕੀਤੀਆਂ ਟਿੱਪਣੀਆਂ ਤੇ ਸਖਤ ਇਤਰਾਜ਼ ਜਤਾਇਆ ਤੇ ਉਹਨਾਂ ਕਿਹਾ ਕਿ ਜਰਨੈਲ ਸਿੰਘ ਭਿੰਡਰਾਂਵਾਲਾ ਸੰਤ ਸਨ, ਕਦੇ ਵੀ ਉਹਨਾਂ ਨੂੰ ਅੱਤਵਾਦੀ ਨਹੀਂ ਕਿਹਾ ਜਾ ਸਕਦਾ ਔਰ ਅਸੀਂ ਉਹਨਾਂ ਨੂੰ ਅੱਤਵਾਦੀ ਕਹਿਣਾ ਬਰਦਾਸ਼ਤ ਨਹੀਂ ਕਰਾਂਗੇ। ਉਹਨਾਂ ਕਿਹਾ ਕਿ ਭਿੰਡਰਾਂਵਾਲਾ ਇੱਕੀਵੀਂ ਸਦੀ ਦੇ ਮਹਾਨ ਸ਼ਹੀਦ ਸਨ।
ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲੇ, ਜਿਨ੍ਹਾਂ ਨੂੰ ਇੱਕੀਵੀਂ ਸਦੀ ਦਾ ਮਹਾਨ ਸਿੱਖ, ਮਹਾਨ ਸ਼ਹੀਦ ਤਖਤ ਸ੍ਰੀ ਅਕਾਲ ਤਖਤ ਸਾਹਿਬ ਵੱਲੋਂ ਕੀਤਾ ਗਿਆ ਸੀ। ਆ ਇੱਕ ਐਮਪੀ ਬਣੀ ਆ ਇਹਨਾਂ ਦੀ, ਮੈਂ ਨਾਂ ਨਹੀਂ ਲੈਣਾ, ਉਹ ਰੋਜ਼ ਕਹਿ ਰਹੀ ਜੀ ਅੱਤਵਾਦੀ ਆ। ਹੁਣ ਫੇਰ ਸੈਂਸਰ ਬੋਰਡ ਨੇ ਵੀ ਇਜਾਜ਼ਤ ਦੇ ਦਿੱਤੀ ਤੇ ਤੁਸੀਂ ਸਾਰੇ ਇਕੱਤਰ ਆ। ਸੰਤ ਬਾਬਾ ਜਰਨੈਲ ਸਿੰਘ ਸੰਤ ਸਿਪਾਹੀ ਸੀ, ਸ਼ਹੀਦ ਆ ਕੌਮ ਦੇ, ਇਹਨਾਂ ਦੇ ਕਹੇ ਨਹੀਂ ਅਸੀਂ ਅੱਤਵਾਦੀ ਬਣਦੇ। ਇਹ ਮੈਂ ਮੈਂ ਕਹਿਣਾ ਚਾਹੁੰਦਾ, ਅਸੀਂ ਤਾਂ ਚੁੱਪ ਕਰ ਜਾਂਦੇ ਕਈ ਵਾਰੀ, ਸਿੱਖ ਮੁੱਦਿਆਂ ਤੇ ਵੀ ਚੁੱਪ ਕਰ ਜਾਂਦੇ। ਜਿਸ ਮਸਲੇ ਤੇ ਸੰਤਾਂ ਨੇ ਉਸ ਧਰਤੀ ਤੇ ਸ਼ਹੀਦੀ ਪਾਈ, ਉਹਨੇ ਪ੍ਰਣ ਕੀਤਾ ਸੀ ਵੀ ਮੇਰਾ ਸਿਰ ਜਾਵੇ ਤਾਂ ਜਾਵੇ, ਮੇਰਾ ਸਿੱਖੀ ਸਿਦਕ ਨਾ ਜਾਵੇ। ਟਕਸਾਲ ਦੇ ਤਿੰਨ ਮਹਾਨ ਸ਼ਹੀਦ ਹੋਏ ਆ ਔਰ ਇੱਕ ਚੜ੍ਹਦੇ ਪਾਸੇ ਗੁਰੂ ਰਾਮਦਾਸ, ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਪਿੰਡ।
ਤਾਂ ਐਡਵੋਕੇਟ harjinder singh dhami ਵੱਲੋਂ ਕੰਗਨਾ ਰਣੌਤ ਤੇ ਨਿਸ਼ਾਨੇ ਲਾਏ ਗਏ ਨੇ, ਖਾਸ ਕਰਕੇ ਕੰਗਣਾ ਦੇ ਬਿਆਨਾਂ ਨੂੰ ਲੈ ਕੇ। ਕੀ ਕੁਝ ਕੰਗਣਾ ਨੇ ਜਰਨੈਲ ਸਿੰਘ ਭਿੰਡਰਾਂਵਾਲਾ ਬਾਰੇ ਕਿਹਾ ਸੀ, ਉਹ ਵੀ ਸੁਣ ਲੈਂਦੇ ਹਾਂ।
जी।
अब बात सिर्फ दो ही एक ही चीज पर आ जाती है कि कुछ लोग हैं जो कहते हैं कि जो भिंडरांवाले हैं वो एक संत है, वो एक महान क्रांतिकारी है और वो एक एक लीडर है और एक धर्मात्मा है। तो अब उन लोगों ने जो है कहीं ना कहीं डरा धमका के, चाहे पिटिशंस, चाहे देश को जला देने की, चाहे धमकियां हो, चाहे ऑफ कोर्स मुझे भी धमकियां आई हैं।
आपको भी धमकी दी है।
तो इन और मेरा ये मानना है कि जैसे हमारा भारतवर्ष है और उसी तरह से पंजाब की निन्यानवे परसेंट जो जनता है वो यही मानती है कि जो ये होम मिनिस्ट्री ने नहीं, बहुत पहले जो सरकार थी उन लोगों ने बाकायदा जो है खालिस्तानियों को टेररिस्ट घोषित किया गया है। और ये कोई संत नहीं होता है जो ए के फोर्टी सेवन के साथ में मंदिर में छुप के बैठा होता है। और आप उन मुझे कह रहे हैं कि वो खालिस्तान की मांग नहीं की। आप देखते हैं आजकल किसी संत को, कितने संतों को अरेस्ट होता है तो अरेस्ट करने के लिए लेके चले जाते हैं उनको।
कितने हमारे अस्सी से ज्यादा सोल्जर्स को जो है वो अटैक किया। उनके पास ऐसे ऐसे मशीन गन्स थे, ऐसे ऐसे वेपन्स थे जो सिर्फ और सिर्फ अमेरिकन्स को ही, अमेरिकन आर्मी को ही हासिल थे, हमारी आर्मी के पास भी नहीं थे।
ਤੇ ਪਟਨਾ ਸਾਹਿਬ ਤੇ ਹਜੂਰ ਸਾਹਿਬ ਨੂੰ ਲੈ ਕੇ ਵੀ ਐਡਵੋਕੇਟ ਧਾਮੀ ਬੋਲੇ ਨੇ। ਉਹਨਾਂ ਕਿਹਾ ਕਿ ਤਖਤ ਸਾਹਿਬਾਨਾਂ ਦੀ ਇੱਕ ਧਾਰਮਿਕ ਮਰਿਆਦਾ ਹੈ। ਪਟਨਾ ਸਾਹਿਬ ਦੇ ਵਿੱਚ ਕੈਮਰਾਮੈਨਾਂ ਨੇ ਕੀਰਤਨ ਦੇ ਵਿੱਚ ਵਿਘਨ ਪਾਇਆ। ਉਹਨਾਂ ਕਿਹਾ ਕਿ ਕਿਸੇ ਵੱਡੇ ਲੀਡਰ ਦੇ ਨਾਲ ਕੈਮਰਾ ਆਏ ਸੀ। ਹਜ਼ੂਰ ਸਾਹਿਬ ਦੇ ਵਿੱਚ ਸਿੱਖਾਂ ਨੂੰ ਮਾਰਨ ਵਾਲਿਆਂ ਨੂੰ ਉਹਨਾਂ ਕਿਹਾ ਕਿ ਸਰੋਪਾ ਦਿੱਤਾ ਗਿਆ। ਉਹਨਾਂ ਕਿਹਾ ਕਿ ਤਖਤ ਹਮੇਸ਼ਾ ਰਹਿਣੇ ਨੇ, ਮਰਿਆਦਾ ਬਣਾ ਕੇ ਰੱਖਣੀ ਚਾਹੀਦੀ ਹੈ।
ਇੱਕੀਵੀਂ ਸਦੀ ਦਾ ਮਹਾਨ ਸਿੱਖ, ਵੱਡਾ ਸਤਿਕਾਰ ਆ, ਪਰ ਧਾਰਮਿਕ ਤੌਰ ਤੇ ਇੱਕ ਮਰਿਆਦਾ ਹੁੰਦੀ ਸਾਡੀ। ਜਥੇਦਾਰ ਸਿੰਘ ਸਹਿਬਾਨ ਅਕਾਲ ਤਖਤ ਬੈਠੇ ਆ, ਸਿੰਘ ਸਾਹਿਬ ਸਾਡੇ ਦਮਦਮਾ ਸਾਹਿਬ ਬੈਠੇ ਆ, ਸਿੰਘ ਸਾਹਿਬ ਸਾਡੇ ਤਖਤ ਸ੍ਰੀ ਕੇਸਗੜ੍ਹ ਸਾਹਿਬ ਦੇ ਬੈਠੇ ਆ, ਸਿੰਘ ਸਾਹਿਬ ਸਾਡੇ ਪਟਨਾ ਸਾਹਿਬ ਤੋਂ ਬੈਠੇ ਆ। ਇਹ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਗੁਰੂ ਦੀ ਕਾਰ ਆ, ਗੁਰੂ ਦੀ ਇੱਕ ਸਿਰਪਾਉ ਦੀ ਬਖਸ਼ਿਸ਼ ਦੇਣ ਦਾ ਇੱਕ ਸਿਸਟਮ ਆ, ਇੱਕ ਤਰੀਕਾ ਆ। ਮੈਂ ਨਿਮਰਤਾ ਸਾਹਿਬ ਦੋਨੇ ਤਖਤ ਸਾਹਿਬਾਨ ਪਟਨਾ ਸਾਹਿਬ ਪਿੱਛੇ ਮੈਂ ਉਹ ਸਾਰੀ ਸੁਣੀ ਵੀ ਕਿ ਮੀਡੀਆ ਆਇਆ, ਇੱਕ ਵੱਡਾ ਬੰਦਾ ਆਇਆ, ਮੀਡੀਆ ਨੇ ਜਿਹੜੇ ਕੀਰਤਨ ਕਰ ਰਹੇ ਸਿੰਘ ਉਹਨਾਂ ਦੇ ਵਿੱਚ ਵੀ ਗੋਡੇ ਟੇਕੇ ਦੂਜੇ ਤੀਜੇ। ਮੇਰਾ ਕਹਿਣ ਤੋਂ ਭਾਵ ਇਹ ਸਰਕਾਰਾਂ ਆਉਣੀਆਂ, ਸਰਕਾਰਾਂ ਚਲੀਆਂ ਜਾਣੀਆਂ, ਉਹ ਤਖਤ ਪਟਨਾ ਸਾਹਿਬ ਇਦਾਂ ਹੀ ਰਹਿਣਾ, ਤਖਤ ਹਜ਼ੂਰ ਸਾਹਿਬ ਇਦਾਂ ਹੀ ਰਹਿਣਾ। ਉੱਥੋਂ ਦੀਆਂ ਮਰਿਆਦਾਵਾਂ ਦਾ ਉਲੰਘਣ ਨਾ ਕਰੀਏ। ਜਿਹੜੇ ਲੋਕ ਪੰਜਾਬ ਨੂੰ ਕੋਹ ਕੋਹ ਕੇ ਮਾਰਦੇ ਰਹੇ, ਜਿਨ੍ਹਾਂ ਨੇ ਜਵਾਨੀ ਦਾ ਘਾਣ ਕੀਤਾ ਇਸ ਧਰਤੀ ਦੇ ਉੱਤੇ, ਆਪਾਂ ਸਤਿਕਾਰ ਦਈਏ ਉਹਨਾਂ ਨੂੰ। ਠੀਕ ਹੈ, ਸਤਿਕਾਰ ਦਿਓ, ਮੈਂ ਮੁਨਕਰ ਨਹੀਂ ਹੁੰਦਾ, ਪਰ ਸਤਿਕਾਰ ਦੇਣ ਦਾ ਇੱਕ ਢੰਗ ਤਰੀਕਾ ਬਣਾਈਏ। ਆ ਆਉਂਦਾ ਸਮਾਂ ਭਿਆਨਕਰ ਵੀ ਆ ਸਾਡੇ ਲਈ, ਭਿਆਨਕਰ ਇਸ ਕਰਕੇ ਆ, ਭਰਾ ਮਾਰੂ ਜੰਗ ਵੱਡੇ ਵੱਡੇ ਪੱਧਰ ਤੇ ਉੱਤੇ ਆ। ਆਪਾਂ ਤਖਤਾਂ ਦੀ ਪਰਵਾਹ ਛੱਡੀਏ, ਸ਼੍ਰੀ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੋਈਏ। ਅਗਲਾ ਹਮਲਾ ਅਕਾਲ ਤਖਤ ਤੇ ਆ, ਉਹ ਕਿਹੜੇ ਰੂਪ ਦੇ ਵਿੱਚ? ਉਹ ਸਾਡੇ ਰੂਪ ਦੇ ਵਿੱਚ ਆ, ਕਿਉਂਕਿ ਜੇ ਸਿਧਾਂਤ ਖਤਮ ਹੋ ਗਏ ਫਿਰ ਅਕਾਲ ਤਖਤ ਜਿਹੜਾ ਆ ਉਹਦਾ ਓਡਾ ਮਹੱਤਵ।